ਦੇ ਬਾਬੇ। ਦਾਸ ਲਖਵੰਤ ਸਿੰਘ ਪ੍ਰਧਾਨ, ਪਿੰਡ ਮੁੰਡਾ ਪਿੰਡ, ਜ਼ਿਲ੍ਹਾ ਤਰਨਤਾਰਨ। ਪੰਜਾਬ ਦੇਸ਼ ਵਿਦੇਸ਼ਾਂ ਵਿੱਚ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਬਾਬੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਲੋਕਾਂ ਨੂੰ ਲਾਉਂਦੇ ਆ। ਇਹ ਉਹਨਾਂ ਵਾਸਤੇ ਜੋ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਲੋਕਾਂ ਨੂੰ ਲੁੱਟਦੇ ਤੇ ਪੁੱਟਦੇ ਆ। ਜੇ ਕਵਿਤਾ ਚੰਗੀ ਲੱਗੇ ਤੇ ਅੱਗੇ ਸੰਗਤਾਂ ਨੂੰ ਦੱਸਣਾ, ਤੇ ਜੇ ਮਾੜੀ ਲੱਗੇ ਤੇ ਮੈਨੂੰ ਮਾਫੀ ਦੇਣੀ। ਪੰਜਾਬ ਦੇਸ਼ ਵਿਦੇਸ਼ਾਂ ਵਿੱਚ ਭੱਜੇ ਫਿਰਨ ਬਾਬੇ, ਜਿੱਧਰ ਵੇਖੀਏ ਨਜ਼ਰੀ ਆਉਣ ਬਾਬੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਲੈ ਕੇ ਬਿਜ਼ਨਸ ਆਪਣਾ ਇਹ ਵਧਾਉਣ ਬਾਬੇ। ਉਹ ਮਹਿੰਗਾਈ ਐਨੀ ਹੈ, ਚੰਗੀ ਨਹੀਂ ਚਾਹ ਮਿਲਦੀ, ਆਪ ਦੁੱਧ ਦੇ ਨਾਲ ਨਹਾਉਣ ਬਾਬੇ। ਸੰਗਤਾਂ ਥੱਲੇ ਤੇ ਪਾਟੀ ਦਰੀ ਹੋਵੇ, ਪੋਲੇ ਗੱਦਿਆਂ ਤੇ ਸੌਣ ਬਾਬੇ। ਘਰ ਉਜਾੜ ਕੇ ਕਈਆਂ ਗਵਾਂਢੀਆਂ ਦੇ ਡੇਰੇ ਆਪਣੇ ਖੁੱਲੇ ਬਣਾਉਣ ਬਾਬੇ। ਜਦੋਂ ਘਰ ਦੀ ਵੰਡ ਦਾ ਪਵੇ ਰੌਲਾ, ਮੁੰਡੇ ਕਾਲਜਾਂ ਵਿੱਚੋਂ ਮੰਗਾਉਣ ਬਾਬੇ। ਸਾਡੇ ਕੋਲ ਦੋ ਜਾਂ ਚਾਰ ਕਿੱਲੇ, ਸੈਂਕੜੇ ਏਕੜਾਂ ਜ਼ਮੀਨ ਇਹ ਵਾਹੁਣ ਬਾਬੇ। ਢੀਣ ਬੀਜਿਆ ਤੇ ਝੋਨਾ ਘੱਟ ਹੋ ਜੂ, ਬਾਲਣ ਘਰਾਂ ਦੇ ਵਿੱਚੋਂ ਕਰਾਉਣ ਬਾਬੇ। ਡੰਗਰ ਰੱਖੇ ਤਾਂ ਡੇਰੇ ਨੂੰ ਪਵੇ ਘਾਟਾ, ਗਾਜੀ ਦੁੱਧ ਦੇ ਵਾਸਤੇ ਘਲਾਉਣ ਬਾਬੇ। ਜੇ ਨਾ ਦੁੱਧ ਪਾਇਆ ਮੱਝੀਂ ਬਿਮਾਰ ਹੋਣ, ਇਹੋ ਜਿਹੇ ਸਰਾਪ ਸੁਣਾਉਣ ਬਾਬੇ। ਗਰਾਹੀ ਗਰਾਹੀ ਦੀ ਸਦਾ ਸਪੀਚ ਕਰਦੇ, ਦੁੱਖ ਸੁੱਖ ਵੇਲੇ ਨਾ ਕਿਸੇ ਦੇ ਆਉਣ ਬਾਬੇ। ਲੋੜ ਪੈਣ ਤੇ ਘਰੀਏ ਭੇਜਣ ਗੱਡੀ, ਕੰਮ ਹੋਣ ਤੇ ਉੱਥੇ ਹੀ ਲਾਉਣ ਬਾਬੇ। ਉਹ ਨਾਲ ਰਹਿਣਾ ਜੇ ਨਹੀਂ ਉੱਚੀ ਗੱਲ ਕਰਨੀ ਤੇ ਲੱਤ ਥੱਲਿਓਂ ਦੀ ਸਦਾ ਲੰਘਾਉਣ ਬਾਬੇ। ਇਹਨਾਂ ਖਾਤਰ ਜਿਹੜਾ ਫਸ ਜਾਵੇ, ਕਿਲੋ ਗੰਢੇ ਨਾ ਪਿੱਛੇ ਘਲਾਉਣ ਬਾਬੇ। ਮੰਗਣ ਮਰਨ ਸਮਾਨ ਹੈ ਹੁੰਦਾ, ਮੰਗਣ ਮਰਨ ਸਮਾਨ ਹੈ ਹੁੰਦਾ, ਸ਼ਬਦ ਸੰਗਤਾਂ ਨੂੰ ਇਹ ਸੁਣਾਉਣ ਬਾਬੇ। ਚੰਗੇ ਮੋਹਤਬਰ ਡੇਰਿਆਂ ਵਿੱਚ ਕਰ ਇਕੱਠੇ ਤੇ ਮੰਗਣਾ ਲੋਕਾਂ ਦੇ ਘਰੀਂ ਘਲਾਉਣ ਬਾਬੇ। ਤੇ ਜੇਕਰ ਇਹਨਾਂ ਨੂੰ ਸੱਚੀ ਗੱਲ ਆਖਾਂ, ਡੇਲੇ ਕੱਢ ਕੇ ਮੈਨੂੰ ਵਿਖਾਉਣ ਬਾਬੇ। ਵੀਹਾਂ ਪਿੰਡਾਂ ਵਿੱਚ ਹੁੰਦੀ ਨਹੀਂ ਜੋ ਗੱਡੀ, ਦਰਸ਼ਨ ਉਹਦੇ ਸਾਨੂੰ ਕਰਾਉਣ ਬਾਬੇ। ਸਾਡੇ ਕੋਲੋਂ ਨਹੀਂ ਪ੍ਰਦੂਸ਼ਣ ਚਿੱਟ ਬਣਦੀ ਤੇ ਨੰਬਰ ਲੱਖਾਂ ਦੇ ਅੱਗੇ ਲਵਾਉਣ ਬਾਬੇ। ਤੇ ਸਾਥੋਂ ਮੋਟਰਸਾਈਕਲ ਨੂੰ ਨਹੀਂ ਟਾਇਰ ਪੈਂਦਾ ਤੇ ਗੱਡੀ ਹਰ ਸਾਲ ਨਵੀਂ ਲਿਆਉਣ ਬਾਬੇ। ਸੇਵਾ ਨਾਲ ਇਹ ਪਹਿਲਾਂ ਸਕੂਲ ਬਣਾ ਕੇ ਫੀਸਾਂ ਮੋਟੀਆਂ ਫੇਰ ਇਹ ਲਾਉਣ ਬਾਬੇ। ਤੇ ਸੇਵਾ ਨਾਲ ਹੀ ਹਸਪਤਾਲ ਬਣਾ ਕੇ ਕਰੋੜਾਂ ਵਿੱਚ ਇਹ ਠੇਕੇ ਚੜਾਉਣ ਬਾਬੇ। ਤੇ ਮੁਲਕ ਮਰਦਾ ਭਾਵੇਂ ਮਰ ਜਾਵੇ, ਸਦਾ ਸੁੱਖ ਦੀ ਨੀਂਦ ਨਾਲ ਸੌਣ ਬਾਬੇ। ਪੂਜਾਂ ਚਰਨ ਮੈਂ ਉਹਨਾਂ ਬਾਬਿਆਂ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਜੋ ਲਾਉਣ ਬਾਬੇ। ਗੁਰੂ ਗ੍ਰੰਥ ਸਾਹਿਬ ਜੀ ਲੜ ਜੋ ਲਾਉਣ ਬਾਬੇ। ਮਸਾਂ ਦੇਸ਼ ਦੇ ਵਿੱਚੋਂ ਅੰਗਰੇਜ਼ ਕੱਢੇ, ਵੀਜ਼ੇ ਲੰਡਨ ਦੇ ਲਵਾਉਣ ਬਾਬੇ। ਬਾਰਾਂ ਬੋਰ ਜਾਂ ਕਿਸੇ ਕੋਲ ਇੱਕ ਨਾਲੀ ਸਪਰਿੰਗ ਫੀਲਡਾਂ ਦੇ ਦਰਸ਼ਨ ਕਰਾਉਣ ਬਾਬੇ। ਉਹ ਬੱਤੀ ਬੋਰ ਨੂੰ ਨਹੀਂ ਪਸੰਦ ਕਰਦੇ, ਵਿਦੇਸ਼ੀ ਪਿਸਟਲ ਗਲੀਂ ਲਟਕਾਉਣ ਬਾਬੇ। ਸਿੱਖ ਕੌਮ ਤੇ ਜਦੋਂ ਇਹ ਪੀੜ ਬਣਦੀ, ਪਿਛਲੇ ਭੋਰਿਆਂ ਦੇ ਵਿੱਚ ਸੌਣ ਬਾਬੇ, ਪਿਛਲੇ ਭੋਰਿਆਂ ਦੇ ਵਿੱਚ ਸੌਣ ਬਾਬੇ। ਜਦੋਂ ਕਿਤੇ ਸ਼ਹੀਦਾਂ ਦਾ ਭੋਗ ਪੈਂਦਾ, ਗੰਨ ਮੈਨਾਂ ਦੇ ਨਾਲ ਫਿਰ ਆਉਣ ਬਾਬੇ। ਕਿੱਥੇ ਗਏ ਸੀ ਦਰਬਾਰ ਸਾਹਿਬ ਤੇ ਹੋਇਆ ਹਮਲਾ, ਉਦੋਂ ਲੱਭਿਆ ਨਾ ਲੱਭਾਉਣ ਬਾਬੇ। ਤੇ ਹੁਣ ਆਖਦੇ ਸਾਡਾ ਸੰਤ ਸ਼ਹੀਦ ਹੋਇਆ, ਸੋਹਲੇ ਉਸ ਦੇ ਸਟੇਜਾਂ ਤੇ ਗਾਉਣ ਬਾਬੇ। ਭਿੰਡਰਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਲੱਖਾਂ ਜਾਣ ਜਾਂ ਲੱਖਾਂ ਆਉਣ ਬਾਬੇ। ਮੇਰਾ ਵੈਰ ਨਹੀਂ ਬਾਬਿਆਂ ਨਾਲ ਕੋਈ, ਝਾਤੀ ਆਪਣੇ ਅੰਦਰ ਹੀ ਪਾਉਣ ਬਾਬੇ। ਕਈ ਬਹੁਤ ਚੰਗੇ ਪੂਜਣ ਯੋਗ ਬਾਬੇ, ਸ਼ਾਨ ਸਿੱਖੀ ਦੀ ਜੋ ਵਧਾਉਣ ਬਾਬੇ। ਸਰਕਾਰ ਪੈਂਤੀ ਕਿਲੋ ਦਾ ਭਰੇ ਤੋੜਾ ਤੇ ਡੇਢ ਸੌ ਕਿਲੋ ਦੀ ਬੋਰੀ ਭਰਾਉਣ ਬਾਬੇ। ਸ੍ਰੀ ਅਖੰਡ ਪਾਠ ਸਾਹਿਬ ਜੇ ਕੋਈ ਘਰ ਕਰਾਵੇ, ਬਾਣੀ ਪੜ੍ਹਦੇ ਪੜ੍ਹਦੇ ਉੱਤੇ ਸੌਣ ਬਾਬੇ। ਕਈ ਆਖਦੇ ਚੰਗਾ ਨਹੀਂ ਮੀਟ ਖਾਣਾ ਤੇ ਕਈ ਬੱਕਰੇ ਰੋਜ਼ ਝਟਕਾਉਣ ਬਾਬੇ। ਮੈਨੂੰ ਲੱਗਦਾ ਇਸ ਤਰ੍ਹਾਂ ਰਿਹਾ ਲਿਖਦਾ, ਬੰਨ ਦੇਣਗੇ ਮੇਰੀ ਵੀ ਧੌਣ ਬਾਬੇ। ਗਰਾਹੀ ਵੱਧ ਦੇਵਾਂ ਤੇ ਲਖਵੰਤ ਸਿੰਘ ਪ੍ਰਧਾਨ ਕਹਿੰਦੇ, ਨਹੀਂ ਤੇ ਲੱਖੇ ਦੇ ਨਾਲ ਬਣਾਉਣ ਬਾਬੇ। ਐਕਸੀਐਨ ਐਸਐਸਪੀ ਜਾਂ ਹੋਵੇ ਡੀਸੀ ਤੇ ਯਾਰੀ ਨਾਲ ਐਮਐਲਏ ਦੇ ਲਾਉਣ ਬਾਬੇ। ਕੰਮ ਕਿਸੇ ਦਾ ਪਹਿਲਾਂ ਨਹੀਂ ਹੋਣ ਦਿੰਦੇ, ਕੰਮ ਆਪਣਾ ਪਹਿਲਾਂ ਕਰਾਉਣ ਬਾਬੇ।
ਵੋਟ ਪਾਉਣ ਜਾਂ ਨਾ ਪਾਉਣ ਇਹਨਾਂ ਦੀ ਮਰਜ਼ੀ, ਤੇ ਸੇਵਾ ਵੱਡੇ ਸਮਾਧੇ ਦੀ ਲਾਉਣ ਬਾਬੇ। ਉਹ ਮੇਲਾ ਆਨੰਦਪੁਰ ਸਾਹਿਬ ਦਾ ਇਹਨਾਂ ਬਿਨਾਂ ਲੱਗਣਾ ਨਹੀਂ, ਵਾਰੋ ਵਾਰੀ ਸਪੀਚ ਕਰਾਉਣ ਬਾਬੇ। ਪੈਸੇ ਲੋਕਾਂ ਦੇ ਨਾਂ ਤੇ ਕਰ ਇਕੱਠੇ, ਲੰਗਰ ਆਪਣੇ ਨਾਂ ਤੇ ਲਾਉਣ ਬਾਬੇ। ਗਰੀਬ ਲੋਕਾਂ ਨੂੰ ਕਦੇ ਪੁੱਛਦੇ ਨਹੀਂ, ਪੈਸੇ ਵਾਲੇ ਨੂੰ ਕੋਲ ਬੁਲਾਉਣ ਬਾਬੇ। ਤੇ ਚਾਹ ਬਿਸਕੁਟ ਨਹੀਂ ਕਿਸੇ ਦੇ ਘਰੋਂ ਛਕਦੇ, ਤੇ ਨੋਟ ਹੱਸ ਕੇ ਜੇਬਾਂ ਵਿੱਚ ਪਾਉਣ ਬਾਬੇ। ਮੈਂ ਵੀ ਵੇਖ ਲਿਆ ਇਹਨਾਂ ਦੇ ਨਾਲ ਰਹਿ ਕੇ, ਮੇਰੇ ਮਨ ਨੂੰ ਹੁਣ ਨਾ ਭਾਉਣ ਬਾਬੇ। ਤੇ ਯਾਰੀ ਮੈਂ ਵੀ ਇਹਨਾਂ ਨਾਲ ਛੱਡਣੀ ਨਹੀਂ, ਜੀ ਸਦਕੇ ਰੋਜ਼ ਘਰ ਆਉਣ ਬਾਬੇ। ਦਾਨ ਦੇਣ ਵਾਲੇ ਦੇ ਪੈਰੀਂ ਟੁੱਟੀ ਜੁੱਤੀ ਹੁੰਦੀ, ਤਿੱਲੇ ਵਾਲੀਆਂ ਜੁੱਤੀਆਂ ਪਾਉਣ ਬਾਬੇ। ਚੰਗੀਆਂ ਵੇਖ ਕੇ ਲੜਕੀਆਂ ਸੰਗਤ ਵਿੱਚੋਂ ਨਾਲ ਚੇਲਿਆਂ ਵਿਆਹ ਕਰਵਾਉਣ ਬਾਬੇ। ਬਾਬੇ ਨਾਨਕ ਦੀ ਬਾਣੀ ਨਹੀਂ ਜਪਣ ਜੋਗੇ, ਸਿਫਤਾਂ ਆਪਣੀਆਂ ਇਹ ਕਰਾਉਣ ਬਾਬੇ। ਸਵੇਰੇ ਉੱਠ ਕੇ ਸ਼ੀਸ਼ੇ ਵਿੱਚ ਵੇਖ ਮੁਖੜਾ ਤੇ ਸ਼ੈਂਟ ਖੂਬ ਚੋਲੇ ਉੱਤੇ ਪਾਉਣ ਬਾਬੇ। ਕਈ ਲੋਕ ਨੇ ਠੰਡ ਦੇ ਨਾਲ ਮਰਦੇ, ਰੂਮ ਹੀਟਰ ਰਜਾਈ ਵਿੱਚ ਲਾਉਣ ਬਾਬੇ। ਸਾਡੇ ਕੋਲ ਮੋਬਾਈਲ ਪੰਜ ਸੱਤ ਸੌ ਦਾ, ਸਾਨੂੰ ਕੀਮਤੀ ਮੋਬਾਈਲ ਦਿਖਾਉਣ ਬਾਬੇ। ਸੱਚਾ ਸੰਤ ਨਹੀਂ ਕਿਸੇ ਨੇ ਬਣ ਜਾਣਾ, ਮੁੰਡੇ ਪਿੰਡੀਏ ਭਾਵੇਂ ਖਾਣ ਬਾਬੇ। ਉਹ ਸੰਧੂ ਛੱਡ ਵਾਈ ਤੂੰ ਹੀ ਸਾਧ ਹੋ ਜਾ ਤੇ ਵੱਲ ਸਿੱਖ ਲਾ ਜਿਵੇਂ ਸਿਖਾਉਣ ਬਾਬੇ। ਸੰਧੂ ਛੱਡ ਵਾਈ ਤੂੰ ਹੀ ਸਾਧ ਹੋ ਜਾ ਤੇ ਵੱਲ ਸਿੱਖ ਲਾ ਜਿਵੇਂ ਸਿਖਾਉਣ ਬਾਬੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।